ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ meripunjabirasoi channel ਦੇ ਉੱਪਰ। ਅੱਜ ਆਪਾਂ ਬਣਾਵਾਂਗੇ ਆਇਸਕਰੀਮ। ਉਹ ਆਇਸਕਰੀਮ ਬਣਾਵਾਂਗੇ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈਂਦੇ ਹਾਂ ਅਤੇ ਬਿਲਕੁਲ ਵੀ ਉਹ ਪੂਰੀ ਸਖਤ ਜੰਮੀ ਨਹੀਂ ਹੁੰਦੀ ਹੈਗੀ ਅਤੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਲੈ ਲਿਆ ਦੁੱਧ। ਦੁੱਧ ਆਪਾਂ ਨੇ ਦੋ ਕੱਪ ਲੈ ਲਿਆ ਅਤੇ ਇਹ ਹੁਣ ਆਪਾਂ ਲੈ ਲਾਂਗੇ ਚੀਨੀ। ਚੀਨੀ ਤੁਸੀਂ ਥੋੜ੍ਹੀ ਜਿਹੀ ਵੱਧ ਰੱਖਣੀ ਆਗੀ, ਕਿਉਂਕਿ ਜਿਹੜੀ ਆਇਸਕਰੀਮ ਆ ਉਹਦੇ ਵਿੱਚ ਚੀਨੀ ਵੱਧ ਵਧੀਆ ਲੱਗਦੀ ਆ। ਅਤੇ ਇਹ ਆਪਾਂ ਲੈ ਲੈਣੇ ਆਗੇ ਜੀ ਦੋ ਵੱਡੇ ਚਮਚੇ ਜਿਹੜੇ ਆਪਾਂ ਨੇ ਲੈਣੇ ਆ ਚੀਨੀ ਦੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣਾ ਜੀ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕੋਸ ਦੁੱਧ ਜਿਹੜਾ ਨੋਰਮਲ ਲੈਣਾ, ਕੋਸਾ ਜਿਹਾ ਹੋਵੇ, ਬਾਹਲਾ ਠੰਡਾ ਨਹੀਂ ਦੁੱਧ ਲੈਣਾ ਆਪਾਂ ਨੇ। ਅਤੇ ਇਹਦੇ ਵਿੱਚ ਉਹੀ ਚਮਚਾ ਭਰ ਕੇ ਆਪਾਂ ਨੇ ਜਿਹੜਾ ਚੀਨੀ ਦਾ ਡੇਢ ਚਮਚਾ ਲਿਆ ਸੀ, ਆਪਾਂ ਮਿਲਕ ਪਾਊਡਰ ਦਾ ਲੈ ਲੈਣਾ। ਅਤੇ ਆਪਾਂ ਮਿਲਕ ਪਾਊਡਰ ਇਹਦੇ ਵਿੱਚ ਪਾ ਲੈਣਾ, ਜਿਹਨੂੰ ਸੁੱਕਾ ਦੁੱਧ ਪਾ ਕਹਿੰਦੇ ਆਪਾਂ। ਅਤੇ ਉਹ ਆਪਾਂ ਇੱਕ ਚਮਚਾ ਉਹਦਾ ਪਾ ਲੈਣਾ ਗਾ ਅਤੇ ਡੇਢ ਚਮਚਾ ਚੀਨੀ ਦਾ ਪਾਇਆ, ਚਮਚਾ ਜਾਣੀ ਕਿ ਵੱਡਾ ਹੋਵੇ। ਅਤੇ ਬਾਕੀ ਆਪਾਂ ਨੇ ਦੋ ਕੱਪ ਦੁੱਧ ਦੇ ਲਏ ਨੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਮਿਕਸ ਕਰ ਲੈਣਾ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਉਂਗੇ ਤਾਂ ਥੋੜ੍ਹਾ ਜਲਦੀ ਮਿਕਸ ਹੋ ਜਾਂਦਾ ਅਤੇ ਇਹਦੇ ਵਿੱਚ ਬਿਲਕੁਲ ਵੀ ਗੁਠਲੀਆਂ ਜਿਹੀਆਂ ਨਾ ਰਹਿਣ, ਸੁੱਕਾ ਦੁੱਧ ਨਾ ਰਹੇ। ਅਤੇ ਆਪਾਂ ਨੇ ਸਾਰਾ ਇਹਨੂੰ ਚੰਗੀ ਤਰ੍ਹਾਂ ਕੋਸੇ ਜਿਹੇ ਦੁੱਧ ਦੇ ਵਿੱਚ, ਨੋਰਮਲ ਜਿਹੜਾ ਰੂਮ ਟੈਂਪਰੇਚਰ 'ਤੇ ਹੁੰਦਾ, ਉਹਦੇ ਵਿੱਚ ਆਪਾਂ ਨੇ ਇਹਨੂੰ ਮੈਂ ਮਿਕਸ ਕਰ ਲੈਣਾ ਗਾ। ਅਤੇ ਇਹਦੀਆਂ ਹੌਲੀ ਹੌਲੀ ਕਰਕੇ ਅਸੀਂ ਮਿਕਸ ਕਰਦੇ ਜਾਵਾਂਗੇ ਤਾਂ ਜੋ ਇਹਦਾ ਜਿਹੜਾ ਸੁੱਕਾ ਦੁੱਧ ਹੈ ਬਿਲਕੁਲ ਇਹਦੇ ਵਿੱਚ ਬਿਲਕੁਲ ਹੀ ਖੁਰ ਜਾਵੇ, ਜਾਣੀ ਕਿ ਇਹਦੇ ਜਿਹੜੀਆਂ ਆਹ ਨੇਗੀਆਂ ਇਹ ਆਪਣੇ ਕੋਲੇ ਨਾ ਰਹਿਣ, ਗੰਢਾਂ ਜਿਹੀਆਂ ਜਿਹੜੀਆਂ ਹੁੰਦੀਆਂ ਨੇ ਵਿੱਚ, ਬਿਲਕੁਲ ਵੀ ਗੁਠਲੀਆਂ ਜਿਹੀਆਂ ਨਾ ਬਣਨ ਸੁੱਕੇ ਦੁੱਧ ਦੀਆਂ, ਹੈ ਨਾ। ਅਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਮੈਲਟ ਕਰ ਲਿਆ ਜੀ। ਜੇ ਥੋੜ੍ਹੀ ਬਹੁਤੀ ਰਹਿ ਜੂ, ਉਹ ਵੀ ਆਪਣੇ ਕੋਲੇ ਬਿਲਕੁਲ ਗੰਢਾਂ ਜਿਹੀਆਂ ਖਤਮ ਹੋ ਜਾਣਗੀਆਂ। ਅਤੇ ਹੁਣ ਅਸੀਂ ਪਾ ਦਾਂਗੇ ਜੀ ਇੱਕ ਚਮਚਾ ਜਿਹੜਾ ਸਾਡੇ ਕੋਲੇ, ਅਤੇ ਇਹਦੇ ਵਿੱਚ ਪਾ ਲੈਣਾ ਆਪਾਂ ਨੇ ਕਸਟਰਡ ਦਾ। ਜ਼ਿਆਦਾ ਨਹੀਂ ਆਪਾਂ ਪਾਉਣਾ ਹੈਗਾ, ਇਹ ਇੱਕ ਚਮਚਾ। ਅਤੇ ਇਹਨੂੰ ਅਸੀਂ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਲੈਣਾ। ਜਦੋਂ ਸਾਡੇ ਕੋਲੇ ਦੁੱਧ ਆ ਜਿਹੜਾ ਉਹ ਥੋੜ੍ਹਾ ਜਿਹਾ ਖੁਰ ਗਿਆ ਇਹਦੇ ਵਿੱਚ, ਤਾਂ ਉਦੋਂ ਹੀ ਆਪਾਂ ਨੇ ਪਾ ਲੈਣਾ ਇਹਦੇ ਵਿੱਚ ਕਸਟਰਡ ਦਾ। ਅਤੇ ਹੁਣ ਅਸੀਂ ਕਸਟਰਡ ਵੀ ਇਹਦੇ ਵਿੱਚ ਮੈਲਟ ਕਰ ਲੈਣਾ, ਮਿਕਸ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਉਹਦੀਆਂ ਵੀ ਬਿਲਕੁਲ ਗੰਢਾਂ ਜਿਹੀ ਨਾ ਰਹਿਣ। ਅਤੇ ਹੁਣ ਅਸੀਂ ਇਹਨੂੰ ਰੱਖ ਲਾਂਗੇ ਗੈਸ ਦੇ ਉੱਪਰ। ਗੈਸ ਦੇ ਉੱਪਰ ਅਸੀਂ ਇਹਨੂੰ ਜਿਹੜਾ ਗੈਸ ਨੂੰ ਮੀਡੀਅਮ ਰੱਖਣਾ ਗਾ, ਅੱਗ ਦਾ ਫਲੇਮ। ਅਤੇ ਹੁਣ ਆਪਾਂ ਕੀ ਕਰਨਾ ਗਾ ਜੀ, ਇਹਨੂੰ ਚ ਚੰਗੀ ਤਰ੍ਹਾਂ ਇਹਨਾਂ ਨੂੰ ਕਾੜਦੇ ਜਾਣਾ, ਨਾਲ ਨਾਲ ਆਪਾਂ ਹਿਲਾਉਂਦੇ ਜਾਣਾ ਅਤੇ ਨਾਲ ਹੀ ਇਹਨੂੰ ਕਾੜੀ ਜਾਣਾ ਗਾ। ਅਤੇ ਇਹਦੇ ਨਾਲ ਕੀ ਹੋ ਜਾਊਗਾ, ਇਹ ਗਾੜ੍ਹਾ ਹੋਣਾ ਸਟਾਰਟ ਹੋ ਜਾਊਗਾ, ਹੌਲੀ ਹੌਲੀ ਕਰਕੇ ਨੇ ਗਾੜ੍ਹਾ ਹੋ ਜਾਣਾ ਗਾ। ਅਤੇ ਲਗਾਤਾਰ ਤੁਸੀਂ ਹਿਲਾਉਂਦੇ ਰਹੋ ਤਾਂ ਜੋ ਇਹ ਨਾ ਹੋਵੇ ਵੀ ਇਹ ਕਿਨਾਰਿਆਂ ਜਿਹਾਂ ਦੇ ਉੱਪਰ ਇਹ ਇਹਦਾ ਜਿਹੜਾ ਗਾੜ੍ਹਾਪਣ ਉਹ ਜੰਮ ਜਾਵੇ। ਆਪਾਂ ਜ਼ਿਆਦਾ ਗਾੜ੍ਹਾ ਖੋਆ ਵੀ ਨਹੀਂ ਬਣਾਉਣਾ ਅਤੇ ਆਪਾਂ ਇਹਨੂੰ ਨੋਰਮਲ ਦੁੱਧ ਨਾਲੋਂ ਕਸਟਰਡ ਜਿਹੜਾ ਹੁੰਦਾ ਉਹ ਥੋੜ੍ਹਾ ਜਿਹਾ ਵੱਧ ਗਾੜ੍ਹਾ ਕਰਦੇ ਹੁੰਦੇ ਹਾਂ। ਇੱਥੇ ਆਪਾਂ ਜਿਹੜਾ ਕਸਟਰਡ ਦਾ ਸਿਰਫ ਇੱਕ ਚਮਚਾ ਪਾਇਆ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ ਲੈਣਾ ਗਾ, ਦੋ ਤਿੰਨ ਉਬਾਲੇ ਇਹਦੇ ਆ ਜਾਣ ਦੁੱਧ ਦੇ। ਅਤੇ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਸਾਰੇ ਪਾਸਿਆਂ ਤੋਂ ਹਿਲਾਉਂਦੇ ਹੋਏ ਬਣਾਵਾਂਗੇ, ਕਿਉਂਕਿ ਜੇ ਆਪਾਂ ਇਹਨੂੰ ਛੱਡ ਦਾਂਗੇ ਫਿਰ ਇਹਨੇ ਉਬਾਲਾ ਮਾਰ ਕੇ ਬਾਹਰ ਆ ਜਾਣਾ ਗਾ ਅਤੇ ਜਿਹੜੇ ਕਿਨਾਰਿਆਂ ਦੇ ਉੱਪਰ ਆ ਉਹ ਕਾਸਟਰਡ ਗਾੜਾ ਹੋ ਕੇ ਲੱਗ ਜੂਗਾ। ਅਤੇ ਹੁਣ ਅਸੀਂ ਇਹਨੂੰ ਹਿਲਾਉਂਦੇ ਜਾਵਾਂਗੇ ਅਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਇਹ ਗਾੜਾ ਹੋ ਗਿਆ ਜੀ, ਤੁਹਾਨੂੰ ਮੈਂ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ, ਅਤੇ ਆਪਾਂ ਲਗਾਤਾਰ ਹਿਲਾਉਂਦੇ ਹਿਲਾਉਂਦੇ ਇਹਨੂੰ ਇਸ ਤਰ੍ਹਾਂ ਦਾ ਗਾੜ੍ਹਾਪਣ ਆ ਗਿਆ, ਤਾਂ ਆਪਾਂ ਇਹਨੂੰ ਹੁਣ ਥੋੜ੍ਹਾ ਜਿਹਾ ਗੈਸ ਨੂੰ ਬੰਦ ਕਰ ਦੇਣਾ ਗਾ ਅਤੇ ਆਪਾਂ ਰੋਕ ਲੈਣਾ ਗਾ। ਅਤੇ ਇਹਨੂੰ ਇਸ ਤਰ੍ਹਾਂ ਕਰਕੇ ਆਪਣੇ ਕੋਲੇ ਗਾੜਾ ਜਿਹਾ ਹੋ ਗਿਆ। ਅਤੇ ਜਦੋਂ ਮਤਲਬ ਬਹੁਤਾ ਖੋਆ ਵੀ ਨਾ ਬਣਾ ਲਿਓ, ਹੈ ਨਾ। ਅਤੇ ਹੁਣ ਅਸੀਂ ਇਹਨੂੰ ਠੰਡਾ ਕਰਨ ਲਈ ਰੱਖ ਦੇਣਾ ਗਾ। ਅਤੇ ਫਿਰ ਦੂਜੇ ਪਾਸੇ ਅਸੀਂ ਕੀ ਕਰਨਾ ਜੀ, ਮੈਂਗੋ ਲੈ ਲੈਣੇ ਨੇਗੇ। ਮੈਂ ਮੈਂਗੋ ਲਏ ਨੇਗੇ, ਅੰਬ ਦੇ ਟੁਕੜੇ ਕਰ ਲਏ, ਉਹਦੇ ਵਿੱਚੋਂ ਜਿਹੜੀਆਂ ਸੀਗੀਆਂ ਛਿਲਕਾ ਉਤਾਰ ਕੇ ਉਹਦੇ ਸਾਰੇ ਜਿਹੜੇ ਵਿੱਚੋਂ ਗੁੱਦਾ ਜਿਹਾ ਸੀ ਉਹ ਕੱਢ ਲਿਆ। ਅਤੇ ਉਹਨੂੰ ਹੁਣ ਅਸੀਂ ਮਿਕਸੀ ਦੇ ਵਿੱਚ ਇਹਨੂੰ ਗ੍ਰੈਂਡ ਕਰ ਲਾਂਗੇ। ਅਤੇ ਇਹਦੇ ਵਿੱਚ ਵੀ ਅਸੀਂ ਥੋੜ੍ਹੀ ਜਿਹੀ ਚੀਨੀ ਪਾ ਸਕਦੇ ਹਾਂ ਜੇ ਤੁਸੀਂ ਪਾਉਣੀ ਆ। ਜੇ ਤੁਸੀਂ ਨਹੀਂ ਪਾਉਣੀ, ਚੀਨੀ ਘੱਟ ਖਾਂਦੇ ਹੋ ਤਾਂ ਉਸ ਹਿਸਾਬ ਨਾਲ, ਕਿਉਂਕਿ ਬੱਚੇ ਥੋੜ੍ਹੇ ਜਿਹੇ ਜ਼ਿਆਦਾ ਖਾਂਦੇ ਹੁੰਦੇ ਆ, ਤਾਂ ਇਸ ਕਰਕੇ ਚੀਨੀ ਤੁਸੀਂ ਇਹਦੇ ਵਿੱਚ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਕੀ ਕਰਾਂਗੇ ਜੀ, ਚੰਗੀ ਤਰ੍ਹਾਂ ਗ੍ਰੈਂਡ ਕਰ ਲਾਂਗੇ। ਇਸ ਤਰ੍ਹਾਂ ਸਾਡੇ ਕੋਲੇ ਗ੍ਰੈਂਡ ਹੋ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਇਹ ਜਿਹੜਾ ਕਾਸਟਰਡ ਵਾਲਾ ਦੁੱਧ ਤਿਆਰ ਕੀਤਾ ਗਾ, ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਗਾ। ਅਤੇ ਮਿਕਸ ਕਰਕੇ ਆਪਾਂ ਫਿਰ ਇਹਨੂੰ ਜਾਣੀ ਚੰਗੀ ਤਰ੍ਹਾਂ ਗ੍ਰੈਂਡ ਕਰਾਂਗੇ। ਜਦੋਂ ਅਸੀਂ ਗ੍ਰੈਂਡ ਕਰਾਂਗੇ, ਉਹ ਅਸੀਂ ਰੋਕ ਰੋਕ ਕੇ ਕਰਨਾ, ਚਾਹੇ ਅਸੀਂ ਅੰਬ ਨੂੰ ਗ੍ਰੈਂਡ ਕਰਦੇ ਹਾਂ, ਚਾਹੇ ਅਸੀਂ ਇਹਨੂੰ ਦੁੱਧ ਨੂੰ ਗ੍ਰੈਂਡ ਕਰਾਂਗੇ, ਥੋੜ੍ਹਾ ਜਿਹਾ ਰੋਕ ਲੈਣਾ ਅਤੇ ਚਲਾ ਲੈਣਾ, ਕਿਉਂਕਿ ਇਹਦੇ ਨਾਲ ਨਾ ਜਿਹੜੀ ਇਹਦੀਆਂ ਗੁਠਲੀਆਂ ਜਿਹੀਆਂ ਉਹ ਨਹੀਂ ਬਣਦੀਆਂ ਹੈਗੀਆਂ। ਅੰਬ ਦੇ ਵਿੱਚ ਸਾਰੀਆਂ ਗੁਠਲੀਆਂ ਖਤਮ ਹੋ ਜਾਂਦੀਆਂ ਨੇ। ਅਤੇ ਜਿਹੜਾ ਜਦੋਂ ਅਸੀਂ ਇਹਨੂੰ ਦੁੱਧ ਨੂੰ ਇਹਦੇ ਵਿੱਚ ਮਿਕਸ ਕਰਾਂਗੇ, ਉਹ ਵੀ ਰੋਕ ਲੈਣਾ ਅਤੇ ਚਲਾ ਲੈਣਾ, ਤਾਂ ਜੋ ਜਿਹੜਾ ਇਹਦੇ ਵਿੱਚ ਜ਼ਿਆਦਾ ਝੱਗ ਜਿਹੀ ਵੀ ਨਾ ਬਣੇ ਅਤੇ ਥੋੜ੍ਹਾ ਫਲੱਫੀ ਜਿਹਾ ਬਣ ਜੇ। ਜੇ ਤੁਸੀਂ ਇਹਨੂੰ ਮਤਲਬ ਇਸ ਤਰ੍ਹਾਂ ਕਰਕੇ ਆਪਣੇ ਕੋਲੇ ਫਲੱਫੀ ਜਿਹਾ ਹੋਣਾ ਚਾਹੀਦਾ। ਜੇ ਤੁਸੀਂ ਇਹਨੂੰ ਮਤਲਬ ਨਹੀਂ ਉਹ ਕਰਦੇ, ਰੋਕ ਰੋਕ ਕੇ ਕਰਦੇ, ਫਿਰ ਉਹਦੇ ਉੱਪਰ ਬਿਲਕੁਲ ਹੀ ਝੱਗ ਜਿਹੀ ਬਣ ਜੂਗੀ। ਅਤੇ ਹੁਣ ਇਹਦੇ ਵਿੱਚ ਅਸੀਂ ਦੋ ਚਮਚੇ ਨੇ ਵੱਡੇ ਕਰੀਮ ਦੇ ਪਾ ਲੈਣੇ ਆ। ਕਰੀਮ ਤਾਂ ਚਾਹੇ ਤੁਸੀਂ ਮਲਾਈ ਨੂੰ ਵੀ ਫੈਂਟ ਸਕਦੇ ਹੋ ਜਾਂ ਤੁਸੀਂ ਜਿਹੜੀ ਆਪਣੀ ਕਰੀਮ ਹੁੰਦੀ ਆ ਦੁੱਧ ਦੀ ਉਹ ਲੈ ਸਕਦੇ ਹੋ। ਹੁਣ ਇਹਨੂੰ ਇਸ ਤਰ੍ਹਾਂ ਸਾਡੇ ਕੋਲੇ ਕਲਰ ਬਣ ਕੇ ਮੇਰੇ ਕੋਲੇ ਤਿਆਰ ਹੋ ਗਿਆ ਅਤੇ ਇਹਨੂੰ ਆਪਾਂ ਇੱਕ ਡੱਬੇ ਦੇ ਵਿੱਚ ਕੱਢ ਲਾਂਗੇ। ਡੱਬਾ ਚਾਹੇ ਤੁਸੀਂ ਪਲਾਸਟਿਕ ਦਾ ਲੈ ਲਓ ਜਾਂ ਤੁਸੀਂ ਜਿਹੜਾ ਆਪਾਂ ਭਾਂਡੇ ਦੇ ਵਿੱਚ ਬਰਫ਼ ਜਮਾਉਂਦੇ ਹਾਂ ਸਿਲਵਰ ਜਿਹਦੇ ਹੁੰਦੇ ਉਹ ਲੈ ਸਕਦੇ ਹੋ, ਕਿਉਂਕਿ ਸਟੀਲ ਦੇ ਭਾਂਡਾ ਜਦੋਂ ਅਸੀਂ ਕੋਈ ਡੱ ਲਵਾਂਗੇ, ਡੱਬਾ ਲਵਾਂਗੇ ਜਾਂ ਕੋਈ ਕੌਲਾ ਲਵਾਂਗੇ, ਤਾਂ ਉਹਦੇ ਵਿੱਚ ਇਹਨੇ ਜੰਮਣਾ ਨਹੀਂ ਹੈਗਾ ਆਇਸਕਰੀਮ ਨੇ। ਅਤੇ ਆਪਾਂ ਜ਼ਿਆਦਾ ਇਹਨੇ ਜਮਾਉਣੀ ਤਾਂ ਹੈ ਨਹੀਂ, ਕਿਉਂਕਿ ਉਹਦੇ ਵਿੱਚ ਜ਼ਿਆਦਾ ਬਰਫ਼ ਬਣ ਜਾਂਦੀ ਆ ਅਤੇ ਸਟੀਲ ਦੇ ਭਾਂਡੇ ਦੇ ਵਿੱਚ ਤਾਂ ਬਿਲਕੁਲ ਹੀ ਦੁੱਧ ਦਾ ਦੁੱਧ ਹੀ ਪਿਆ ਰਹਿ ਜਾਂਦਾ। ਹੁਣ ਹੁਣ ਅਸੀਂ ਇਹਨੂੰ ਤਿੰਨ ਚਾਰ ਘੰਟਿਆਂ ਵਾਸਤੇ ਢੱਕ ਕੇ ਰੱਖ ਦਿਆਂਗੇ ਫਰੀਜ਼ਰ ਦੇ ਵਿੱਚ। ਅਤੇ ਅਸੀਂ ਢੱਕਣਾ ਤਾਂ ਕਿਉਂਕਿ ਇਹਦੇ ਵਿੱਚ ਬਿਲਕੁਲ ਵੀ ਮਤਲਬ ਬਰਫ਼ ਜਿਹੀ ਨਾ ਬਣੇ, ਇਹ ਅੱਧਾ ਹੈਗਾ ਆਪਣੇ ਕੋਲੇ, ਮਤਲਬ ਅੱਧੀ ਜੰਮੀ ਜਿਹੀ ਬਣ ਜਾਵੇ। ਹੁਣ ਆਪਣੇ ਕੋਲੇ ਇਸ ਤਰ੍ਹਾਂ ਕਰਕੇ ਅੱਧੀ ਜੰਮੀ ਜਿਹੀ ਹੋਈ ਆ ਅਤੇ ਅੱਧੀ ਆਪਣੇ ਕੋਲੇ ਮਤਲਬ ਬਿਨਾਂ ਜੰਮੇ ਜੇ ਆ, ਤਾਂ ਚਾਰ ਕੁ ਘੰਟਿਆਂ ਬਾਅਦ ਅਸੀਂ ਇਹਨੂੰ ਬਾਹਰ ਕੱਢ ਲੈਣਾ ਅਤੇ ਅਸੀਂ ਇਹਨੂੰ ਫੇਰ ਗ੍ਰੈਂਡਰ ਦੇ ਵਿੱਚ ਪਾ ਕੇ ਗ੍ਰੈਂਡ ਕਰ ਲੈਣਾ। ਅਤੇ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਲਾਂਗੇ ਅਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਗ੍ਰੈਂਡ ਕਰ ਲਾਂਗੇ, ਰੋਕ ਰੋਕ ਕੇ ਜੇ ਗ੍ਰੈਂਡ ਕਰਨਾ। ਅਤੇ ਤਿੰਨ ਚਾਰ ਘੰਟਿਆਂ ਬਾਅਦ ਫਰੀਜ਼ਰ ਚੋਂ ਕੱਢਣਾ ਅਤੇ ਫਿਰ ਅਸੀਂ ਇਹਨੂੰ ਗ੍ਰੈਂਡ ਕਰਦੇ ਕਰਾਂਗੇ ਜੀ ਰੋਕ ਰੋਕ ਕੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਡੱਬੇ ਦੇ ਵਿੱਚ ਪਾ ਲਾਂਗੇ ਗ੍ਰੈਂਡ ਕਰਨ ਤੋਂ ਬਾਅਦ। ਅਤੇ ਜਦੋਂ ਅਸੀਂ ਗ੍ਰੈਂਡ ਕਰ ਲਿਆ ਅਤੇ ਆਹ ਇਸ ਤਰ੍ਹਾਂ ਕਰਕੇ ਫਿਰ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਣਾ ਗਾ। ਹੁਣ ਆਪਾਂ ਸਾਰਾ ਫਿਰ ਇਸੇ ਡੱਬੇ ਦੇ ਵਿੱਚ ਕੱਢ ਲੈਣਾ। ਚਾਰ ਘੰਟਿਆਂ ਤੋਂ ਬਾਅਦ ਮਿਕਸੀ ਦੇ ਵਿੱਚ ਇਹਨੂੰ ਫਿਰ ਬਲੈਂਡ ਕਰਕੇ ਫਿਰ ਅਸੀਂ ਇਹਨੂੰ ਉਸ ਤੋਂ ਬਾਅਦ ਇਹਨੂੰ ਬਾਹਰ ਕੱਢ ਲੈਣਾ। ਜੇ ਤੁਹਾਡੇ ਕੋਲੇ ਮਿਕਸੀ ਨਹੀਂ ਹੈਗੀ ਤਾਂ ਤੁਸੀਂ ਹੱਥ ਦੇ ਨਾਲ ਵੀ ਇਹਨੂੰ ਫੈਂਟ ਸਕਦੇ ਹੋ, ਉਹਦੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਟਾਈਮ ਵੱਧ ਲੱਗ ਜੂ। ਹੁਣ ਅਸੀਂ ਇਹਦੇ ਉੱਪਰ ਜੀ ਇਸ ਤਰ੍ਹਾਂ ਕਰਕੇ ਡਰਾਈ ਫਰੂਟ ਵਗੈਰਾ ਜਿਹੜਾ ਵੀ ਕੁਝ ਤੁਸੀਂ ਰੱਖਣਾ ਚਾਹੁੰਦੇ ਹੋ, ਮੈਂ ਕੱਟ ਕੇ ਥੋੜ੍ਹੇ ਥੋੜ੍ਹੇ ਅੰਬ ਦੇ ਪੀਸ ਰੱਖ ਲਏ ਅਤੇ ਥੋੜ੍ਹੇ ਥੋੜ੍ਹੇ ਵਿੱਚ ਇਹਦੇ ਅੰਗੂਰ ਵਗੈਰਾ ਰੱਖ ਤੇ ਅਤੇ ਉੱਤੋਂ ਇਹਨੂੰ ਸਜਾ ਲੈਣਾ ਜੀ। ਅਤੇ ਹੁਣ ਅਸੀਂ ਇਹਦੇ ਉੱਪਰ ਜਿਹੜਾ ਗਾ ਇਹ ਪੇਪਰ ਲਾ ਦੇਣਾ, ਕਿਉਂਕਿ ਇਹਦੇ ਨਾਲ ਕੀ ਅਸੀਂ ਸਾਰੀ ਰਾਤ ਹੁਣ ਅਸੀਂ ਫਰੀਜ਼ਰ ਦੇ ਵਿੱਚ ਰੱਖਣਾ, ਇਹਦੇ ਨਾਲ ਕੀ ਆ ਬਿਲਕੁਲ ਵੀ ਪਾਣੀ ਦੀ ਇੱਕ ਵੀ ਬੂੰਦ ਨਾ ਵਿੱਚ ਜਾਵੇ ਅਤੇ ਨਾ ਹੀ ਬਰਫ਼ ਜੰਮੇ। ਜੇ ਅਸੀਂ ਨਹੀਂ ਲਾਵਾਂਗੇ ਤਾਂ ਇਹਨੇ ਸਵੇਰ ਤੱਕ ਪੂਰੀ ਹਾਰਡ ਬਰਫ਼ ਬਣ ਕੇ ਆਇਸਕਰੀਮ ਨੇ ਤਿਆਰ ਹੋਣਾ, ਜਿਹੜੀ ਕਿ ਅਸੀਂ ਨਹੀਂ ਬਣਾਉਣੀ। ਹੁਣ ਆਪਾਂ ਨੇ ਸਿਰਫ ਜਿਹੜੀ ਫਾਲੂਦਾ ਆਇਸਕਰੀਮ ਬਣਾਉਂਦੇ ਹਾਂ, ਜਿਹੜੀ ਆਪਾਂ ਬਾਜ਼ਾਰ 'ਚ ਲੈਂਦੇ ਹਾਂ, ਉਹ ਤਿਆਰ ਹੋਣੀ। ਸਵੇਰੇ ਆਪਾਂ ਕੱਢ ਕੇ ਦੇਖਦੇ ਹਾਂ ਜੀ, ਇਹ ਬਣ ਕੇ ਸਾਡੇ ਕੋਲੇ ਇਸ ਤਰ੍ਹਾਂ ਤਿਆਰ ਹੋ ਗਈ। ਲਓ ਜੀ, ਇਹ ਜੇ ਬਿਲਕੁਲ ਤਿਆਰ ਆ ਅਤੇ ਨਾ ਹੀ ਇਹ ਜ਼ਿਆਦਾ ਜੰਮੀ ਵੀ ਆ ਅਤੇ ਬੜੀ ਵਧੀਆ ਬਣੀ ਆ, ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਅਤੇ ਲਓ ਜੀ, ਇਹ ਦੇਖੋ ਬਿਲਕੁਲ ਹੀ ਸਾਡੇ ਕੋਲੇ ਸੋਫਟ ਆਇਸਕਰੀਮ ਬਣ ਕੇ ਤਿਆਰ ਹੋਈ ਆ। ਅਤੇ ਹੁਣ ਅਸੀਂ ਇਹਨੂੰ ਕੌਲੀਆਂ ਦੇ ਵਿੱਚ ਸਰਵ ਕਰ ਲਾਂਗੇ। ਅਤੇ ਜੇ ਤੁਸੀਂ ਮਤਲਬ ਥੋੜ੍ਹੀ ਜ਼ਿਆਦਾ ਜਮਾਉਣੀ ਚਾਹੁੰਦੇ ਸੀ ਤਾਂ ਤੁਸੀਂ ਵੱਧ ਟਾਈਮ ਰੱਖ ਸਕਦੇ ਸੀ। ਮੈਂ ਇੱਥੇ ਛੇ ਘੰਟੇ ਰੱਖਿਆ ਇਹਨੂੰ ਫਰੀਜ਼ਰ ਦੇ ਵਿੱਚ। ਛੇ ਘੰਟੇ ਤੋਂ ਬਾਅਦ ਉੱਠ ਕੇ ਮੈਂ ਇਹਨੂੰ ਸਵੇਰੇ ਕੱਢਿਆ ਤਾਂ ਆਪਣੇ ਕੋਲੇ ਬਣ ਕੇ ਇਹ ਇਸ ਤਰ੍ਹਾਂ ਤਿਆਰ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਅਤੇ ਜਿਹੜੇ ਇਹਦੇ ਵਿੱਚ ਅੰਬ ਦੇ ਅਸੀਂ ਟੁਕੜੇ ਪਾਏ ਆ, ਉਹ ਵੀ ਜਦੋਂ ਮੂੰਹ ਦੇ ਵਿੱਚ ਆਉਂਦੇ ਆ ਤਾਂ ਬੜੇ ਵਧੀਆ ਲੱਗਦੇ ਆ, ਜਿਹੜੇ ਆਪਾਂ ਨੇ ਗ੍ਰੇਪਸ ਪਾਏ ਆ, ਅੰਗੂਰ ਪਾਏ ਆ ਜਾਂ ਹੋਰ ਡਰਾਈ ਫਰੂਟ ਪਾਇਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਆਇਸਕਰੀਮ ਨੂੰ, ਬਹੁਤ ਹੀ ਜ਼ਿਆਦਾ ਵਧੀਆ, ਬਾਜ਼ਾਰ ਦੇ ਨਾਲੋਂ ਜ਼ਿਆਦਾ ਵਧੀਆ ਆਇਸਕਰੀਮ ਬਣ ਕੇ ਤਿਆਰ ਹੁੰਦੀ ਆ। ਅਤੇ ਤੁਸੀਂ ਘਰ ਦੇ ਵਿੱਚ ਆਪ ਤਿਆਰ ਕਰੋ ਅਤੇ ਆਪ ਵੀ ਖਾਓ ਅਤੇ ਬੱਚਿਆਂ ਨੂੰ ਵੀ ਖਵਾਓ, ਕਿਉਂਕਿ ਆਪਾਂ ਆਪਣੇ ਹੱਥੀਂ ਜਿਹੜੀ ਚੀਜ਼ ਬਣਾਉਂਦੇ ਹਾਂ ਉਹਦਾ ਟੇਸਟ ਦੁੱਗਣਾ ਜ਼ਿਆਦਾ ਵਧੀਆ ਹੁੰਦਾ ਅਤੇ ਆਪਾਂ ਨੂੰ ਪਤਾ ਵੀ ਅਸੀਂ ਕੀ ਕੀ ਚੀਜ਼ਾਂ ਪਾਈਆਂ ਨੇ, ਅਤੇ ਬਾਹਰਲਿਆਂ ਦਾ ਸਾਨੂੰ ਨਹੀਂ ਪਤਾ ਹੁੰਦਾ ਜੀ, ਅਤੇ ਇਹ ਮਸਾਲੇ ਵਗੈਰਾ ਪਾਏ ਹੁੰਦੇ ਆ। ਇਸ ਕਰਕੇ ਤੁਸੀਂ ਆਪ ਬਣਾਓ। ਅਤੇ ਮੈਂ ਤੁਹਾਨੂੰ ਨੇੜਿਓਂ ਕਰਕੇ ਵੀ ਦਿਖਾ ਦਿਆਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਜ਼ਰੂਰ ਟਰਾਈ ਕਰਿਓ। Thank you ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ, ਅਤੇ ਇੱਕ ਵਾਰੀ ਤੁਸੀਂ ਵੀ ਟਰਾਈ ਕਰਿਓ। ਧੰਨਵਾਦ ਜੀ।